ਜਲੰਧਰ ਦੇ ਵਿੱਚ ਘਟਨਾ ਹੋਈ ਕਿੰਦੀ ਅਨਮਨੁੱਖੀ ਅੱਜ ਦੇ ਜ਼ਮਾਨੇ 'ਚ ਅਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦਾ ਕਿਸ ਤਰ੍ਹਾਂ ਹਵਾਨੀਅਤ ਜਿਹੜੀ ਇਹ ਦਿਮਾਗਾਾਂ 'ਚ ਭਰੀ ਜਾਂਦੀ ਔਰ ਇਹੋ ਜਿਹੀਆਂ ਮੈਂ ਕਿਉਂਕਿ ਅੱਗੇ ਤੱਕ ਕੋਰਟਾਂ ਨੇ ਕਰਨਾ ਕੰਮ ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫਆਈਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਘਟਣਾ ਹੈਗੀ ਨਾ ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ। ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ ਸੋ ਕਿਉ ਮੰਦਾ ਆਖੀ ਜਿਤ ਜੰਮੇ ਰਾਜਾਨ ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹਵਾਨੀਆਂ ਤੇ ਦੀਆਂ ਖਬਰਾਂ ਆਉਂਦੀਆਂ ਨੇ। ਅੱਛਾ ਜਦੋਂ ਦੁੱਖ ਉਦੋਂ ਹੁੰਦਾ ਜਦੋਂ ਸਰਕਾਰਾਂ ਨਫ਼ਰਤ ਫਲਾਉਂਦੀਆਂ ਨੇ ਇੱਕ ਦੂਜੇ ਨੂੰ ਨਿਲਾਉਂਦੀਆਂ ਨੇ ਦੰਗੇ ਕਰਾ ਕੇ ਅੱਗਾਂ ਲਵਾ ਕੇ ਉਹਨਾਂ ਦੀ ਵੋਟਾਂ ਪੋਲਰਾਈਜੇਸ਼ਨ ਨਾਲ ਆਉਂਦੀਆਂ ਨੇ ਜੇ ਆਪਾਂ ਇਹਨਾਂ ਨੂੰ ਡਰਾਵਾਂਗੇ ਫਿਰ ਉਹ ਆਪਾਂ ਨੂੰ ਵੋਟਾਂ ਪਾਉਣਗੇ ਇਹ ਡਰ ਕੇ ਪਾਉਣਗੇ ਉਹ ਉਹ ਖੁਸ਼ ਹੋ ਕੇ ਪਾਉਣਗੇ ਆਹੀ ਕੰਮ ਕਰੀ ਜਾਂਦਾ ਦੁਨੀਆ ਮੇਂ ਕਹੀਂ ਐਸੀ ਮਿਸਾਲ ਪਾਈ ਹੋ किसी खुदा के घर को राम ने आग लगाई हो जा किसी अल्लाह वालों ने राम की बस्ती जलाई हो या गुरु नानक देव जी ने सिखी सिर्फ सिखों को समझाई हो